ਦੇ ਮਾਮਲੇ ਵਿੱਚ ਦੋ ਚੋਰਾਂ ਨੂੰ ਕਾਬੂ ਕੀਤਾ, ਜਿਸ ਦੇ ਬਾਅਦ ਪੁਲਿਸ ਦੋਨਾਂ ਨੂੰ ਕਾਬੂ ਕਰਕੇ ਥਾਣੇ ਲੈ ਗਈ। ਦੱਸਿਆ ਜਾ ਰਿਹਾ ਕਿ ਚੋਰਾਂ ਵੱਲੋਂ iPhone ਚੋਰੀ ਕੀਤਾ ਗਿਆ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਾਲਾਂਕਿ ਦੂਜੇ ਪਾਸੇ ਦੋਨਾਂ ਜਿਹੜੇ ਨੌਜਵਾਨਾਂ ਦੇ ਵੱਲੋਂ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਚੋਰੀ ਦੀ ਘਟਨਾ ਤੋਂ ਇਨਕਾਰ ਕਰ ਦਿੱਤਾ। ਹਾਲਾਂਕਿ ਪੁਲਿਸ ਨੇ ਦੋਨਾਂ ਦੇ ਫੋਨ ਵੀ ਜ਼ਬਤ ਕੀਤੇ ਤਾਂ ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਨੂੰ ਥਾਣੇ ਲਿਜਾ ਕੇ ਪੁੱਛਗਿੱਛ ਕੀਤੀ ਜਾਵੇਗੀ।
ਕਿੰਨੇ ਮੁੰਡਿਆਂ ਨੂੰ ਕਿਹਾ ਤੁਸੀਂ?
ਮੈਂ ਇਕੱਲਾ ਹੀ ਆ ਭਾਜੀ। ਜਿਹੜਾ ਮੁੰਡਾ ਫੜਿਆ ਤੁਸੀਂ ਉਹਨੂੰ ਮੇਰਾ ਫੋਨ ਕੱਢਿਆ ਉੱਥੇ।
ਗਰੁੱਪ ਆ ਪੂਰਾ।
ਮੇਰਾ ਪਰਸ ਕੱਢਿਆ। ਮੈਂ ਨਹੀਂ ਕੱਢਿਆ ਭਾਜੀ ਕੁਛ ਵੀ। ਮੇਰਾ ਚੈੱਕ ਕਰ ਲਓ, iPhone ਆ।
ਇਹਦੀ ਵੀਡੀਓ ਹੈਗੀ ਮੇਰੇ ਕੋਲੇ।
ਤੇਰਾ ਕੰਮ ਕੀ ਇੱਥੇ?
ਮੇਰਾ, ਮੈਂ ਤਾਂ ਅੰਦਰ ਆਇਆ ਮੈਂ।
ਕਿਹਦਾ ਕੰਮ ਆ ਤੇਰੀ? ਕੀ ਲਿਆ ਜਾ
ਕਿੱਥੋਂ ਆਏ, ਕਿੱਥੋਂ ਆਏ ਤੁਸੀਂ?
ਕੀ ਲਿਆ ਜਾ ਤੇਰੀ?
ਭਾਜੀ, ਭਾਜੀ, ਮੇਰੀ ਗੱਲ ਸੁਣੋ। ਕਿੱਥੋਂ ਆਏ? ਇਹਦੇ ਨਾਲ ਇੱਕ ਮੁੰਡਾ ਸੀ ਛੋਟਾ।
ਚਾਰ ਪੰਜ।
ਨਹੀਂ ਨਹੀਂ, ਸਾਹਿਬ ਨੇ ਫੜਿਆ।
ਇਹ ਪਹਿਲਾਂ ਕੋਟਕਪੂਰਾ ਚੋਰੀ ਕੀਤੀ ਚੋਰ।
ਇੱਥੇ ਚੋਰੀ ਕਰਨ ਆਏ
ਨਹੀਂ ਨਹੀਂ, ਅਸੀਂ ਤਾਂ ਆਏ ਸੀ ਨਾਲ ਹੋ ਜਾ।
ਫੋਨ ਫੜੇ ਕਿੱਥੇ ਆ?
ਮੇਰਾ ਇੱਕੋ ਆਪਣਾ ਫੋਨ ਹੀ ਹੈ ਬਸ। ਹਾਂ।
ਨਹੀਂ, ਉਦੋਂ ਕੋ ਦੂਜਾ।
ਮੇਰਾ ਫੋਨ ਹੀ ਫੜਿਆ।
ਮੇਰਾ ਆਪਣਾ ਫੋਨ ਆ, ਇਹ ਮੇਰਾ ਨਹੀਂ ਹੈ ਸਰ, ਮੇਰਾ ਫੋਨ ਹੈ।
ਮੇਰਾ ਬਾਈ।
ਮੇਰਾ ਫਿਰ ਮੇਰਾ ਫੋਨ ਦੂਜਾ ਆਪਕਾ, ਦੂਜਾ ਤੁਹਾਡੇ ਕੋਲ ਆ ਮੇਰਾ ਫੋਨ।
ਭਾਈ ਕਹਿੰਦੇ iPhone ਗਾਇਬ ਹੋਇਆ।
ਬੀਤੇ ਦਿਨੀ ਮਸ਼ਹੂਰ ਸੂਫੀ ਗਾਇਕ ਹੰਸਰਾਜ ਹੰਸ ਨੂੰ ਵੱਡਾ ਸਦਮਾ ਲੱਗਿਆ, ਜਿਨ੍ਹਾਂ ਦੀ ਪਤਨੀ ਦਾ ਦੇਹਾਂਤ ਹੋ ਜਾਂਦਾ ਹੈ ਤੇ ਅੱਜ ਰੇਸ਼ਮ ਕੌਰ ਦਾ ਨਮ ਅੱਖਾਂ ਦੇ ਨਾਲ ਸ਼ਫੀਪੁਰ ਪਿੰਡ ਦੇ ਵਿੱਚ ਅੰਤਿਮ ਸੰਸਕਾਰ ਕੀਤਾ ਗਿਆ, ਜਿਸ ਦੌਰਾਨ ਭਾਰੀ ਗਿਣਤੀ ਵਿੱਚ ਦਿੱਗਜ ਨੇਤਾ, ਗਾਇਕ ਅਤੇ ਸਪੋਰਟਸ ਖਿਡਾਰੀ ਰੇਸ਼ਮ ਕੌਰ ਨੂੰ ਅੰਤਿਮ ਵਿਦਾਈ ਦੇਣ ਲਈ ਪਹੁੰਚੇ ਤਾਂ ਉੱਥੇ ਹੀ ਸ਼ਮਸ਼ਾਨ ਘਾਟ ਦੇ ਵਿੱਚ ਪੁਲਿਸ ਨੇ ਫੋਨ ਚੋਰੀ ਦੇ ਮਾਮਲੇ ਵਿੱਚ ਦੋ ਚੋਰਾਂ ਨੂੰ ਕਾਬੂ ਕੀਤਾ, ਜਿਸ ਦੇ ਬਾਅਦ ਪੁਲਿਸ ਦੋਨਾਂ ਨੂੰ ਕਾਬੂ ਕਰਕੇ ਥਾਣੇ ਲੈ ਗਈ। ਦੱਸਿਆ ਜਾ ਰਿਹਾ ਕਿ ਚੋਰਾਂ ਵੱਲੋਂ iPhone ਚੋਰੀ ਕੀਤਾ ਗਿਆ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਾਲਾਂਕਿ ਦੂਜੇ ਪਾਸੇ ਦੋਨਾਂ ਜਿਹੜੇ ਨੌਜਵਾਨਾਂ ਦੇ ਵੱਲੋਂ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਚੋਰੀ ਦੀ ਘਟਨਾ ਤੋਂ ਇਨਕਾਰ ਕਰ ਦਿੱਤਾ। ਹਾਲਾਂਕਿ ਪੁਲਿਸ ਨੇ ਦੋਨਾਂ ਦੇ ਫੋਨ ਵੀ ਜ਼ਬਤ ਕੀਤੇ ਤਾਂ ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਨੂੰ ਥਾਣੇ ਲਿਜਾ ਕੇ ਪੁੱਛਗਿੱਛ ਕੀਤੀ ਜਾਵੇਗੀ।
ਕਿੰਨੇ ਮੁੰਡਿਆਂ ਨੂੰ ਕਿਹਾ ਤੁਸੀਂ?
ਮੈਂ ਇਕੱਲਾ ਹੀ ਆ ਭਾਜੀ। ਜਿਹੜਾ ਮੁੰਡਾ ਫੜਿਆ ਤੁਸੀਂ ਉਹਨੂੰ ਮੇਰਾ ਫੋਨ ਕੱਢਿਆ ਉੱਥੇ।
ਗਰੁੱਪ ਆ ਪੂਰਾ।
ਮੇਰਾ ਪਰਸ ਕੱਢਿਆ। ਮੈਂ ਨਹੀਂ ਕੱਢਿਆ ਭਾਜੀ ਕੁਛ ਵੀ। ਮੇਰਾ ਚੈੱਕ ਕਰ ਲਓ, iPhone ਆ।
ਇਹਦੀ ਵੀਡੀਓ ਹੈਗੀ ਮੇਰੇ ਕੋਲੇ।
ਤੇਰਾ ਕੰਮ ਕੀ ਇੱਥੇ?
ਮੇਰਾ, ਮੈਂ ਤਾਂ ਅੰਦਰ ਆਇਆ ਮੈਂ।
ਕਿਹਦਾ ਕੰਮ ਆ ਤੇਰੀ? ਕੀ ਲਿਆ ਜਾ
ਕਿੱਥੋਂ ਆਏ, ਕਿੱਥੋਂ ਆਏ ਤੁਸੀਂ?
ਕੀ ਲਿਆ ਜਾ ਤੇਰੀ?
ਭਾਜੀ, ਭਾਜੀ, ਮੇਰੀ ਗੱਲ ਸੁਣੋ। ਕਿੱਥੋਂ ਆਏ? ਇਹਦੇ ਨਾਲ ਇੱਕ ਮੁੰਡਾ ਸੀ ਛੋਟਾ।
ਚਾਰ ਪੰਜ।
ਨਹੀਂ ਨਹੀਂ, ਸਾਹਿਬ ਨੇ ਫੜਿਆ।
ਇਹ ਪਹਿਲਾਂ ਕੋਟਕਪੂਰਾ ਚੋਰੀ ਕੀਤੀ ਚੋਰ।
ਇੱਥੇ ਚੋਰੀ ਕਰਨ ਆਏ
ਨਹੀਂ ਨਹੀਂ, ਅਸੀਂ ਤਾਂ ਆਏ ਸੀ ਨਾਲ ਹੋ ਜਾ।
ਫੋਨ ਫੜੇ ਕਿੱਥੇ ਆ?
ਮੇਰਾ ਇੱਕੋ ਆਪਣਾ ਫੋਨ ਹੀ ਹੈ ਬਸ। ਹਾਂ।
ਨਹੀਂ, ਉਦੋਂ ਕੋ ਦੂਜਾ।
ਮੇਰਾ ਫੋਨ ਹੀ ਫੜਿਆ।
ਮੇਰਾ ਆਪਣਾ ਫੋਨ ਆ, ਇਹ ਮੇਰਾ ਨਹੀਂ ਹੈ ਸਰ, ਮੇਰਾ ਫੋਨ ਹੈ।
ਮੇਰਾ ਬਾਈ।
ਮੇਰਾ ਫਿਰ ਮੇਰਾ ਫੋਨ ਦੂਜਾ ਆਪਕਾ, ਦੂਜਾ ਤੁਹਾਡੇ ਕੋਲ ਆ ਮੇਰਾ ਫੋਨ।
ਭਾਈ ਕਹਿੰਦੇ iPhone ਗਾਇਬ ਹੋਇਆ।
ਬੀਤੇ ਦਿਨੀ ਮਸ਼ਹੂਰ ਸੂਫੀ ਗਾਇਕ ਹੰਸ ਰਾਜ ਹੰਸ ਨੂੰ ਵੱਡਾ ਸਦਮਾ ਲੱਗਿਆ, ਜਿਨ੍ਹਾਂ ਦੀ ਪਤਨੀ ਦਾ ਦੇਹਾਂਤ ਹੋ ਜਾਂਦਾ ਹੈ ਤੇ ਅੱਜ ਰੇਸ਼ਮ ਕੌਰ ਦਾ ਨਮ ਅੱਖਾਂ ਦੇ ਨਾਲ ਸ਼ਫੀਪੁਰ ਪਿੰਡ ਦੇ ਵਿੱਚ ਅੰਤਿਮ ਸੰਸਕਾਰ ਕੀਤਾ ਗਿਆ, ਜਿਸ ਦੌਰਾਨ ਭਾਰੀ ਗਿਣਤੀ ਵਿੱਚ ਦਿੱਗਜ ਨੇਤਾ, ਗਾਇਕ ਅਤੇ ਸਪੋਰਟਸ ਖਿਡਾਰੀ ਰੇਸ਼ਮ ਕੌਰ ਨੂੰ ਅੰਤਿਮ ਵਿਦਾਈ ਦੇਣ ਲਈ ਪਹੁੰਚੇ ਤਾਂ ਉੱਥੇ ਹੀ ਸ਼ਮਸ਼ਾਨ ਘਾਟ ਦੇ ਵਿੱਚ ਪੁਲਿਸ ਨੇ ਫੋਨ ਚੋਰੀ ਦੇ ਮਾਮਲੇ ਵਿੱਚ ਦੋ ਚੋਰਾਂ ਨੂੰ ਕਾਬੂ ਕੀਤਾ, ਜਿਸ ਦੇ ਬਾਅਦ ਪੁਲਿਸ ਦੋਨਾਂ ਨੂੰ ਕਾਬੂ ਕਰਕੇ ਥਾਣੇ ਲੈ ਗਈ। ਦੱਸਿਆ ਜਾ ਰਿਹਾ ਕਿ ਚੋਰਾਂ ਵੱਲੋਂ ਆਈਫੋਨ ਚੋਰੀ ਕੀਤਾ ਗਿਆ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਾਲਾਂਕਿ ਦੂਜੇ ਪਾਸੇ ਦੋਨਾਂ ਜਿਹੜੇ ਨੌਜਵਾਨਾਂ ਦੇ ਵੱਲੋਂ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਚੋਰੀ ਦੀ ਘਟਨਾ ਤੋਂ ਇਨਕਾਰ ਕਰ ਦਿੱਤਾ। ਹਾਲਾਂਕਿ ਪੁਲਿਸ ਨੇ ਦੋਨਾਂ ਦੇ ਫੋਨ ਵੀ ਜ਼ਬਤ ਕੀਤੇ ਤਾਂ ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਨੂੰ ਥਾਣੇ ਲਿਜਾ ਕੇ ਪੁੱਛਗਿੱਛ ਕੀਤੀ ਜਾਵੇਗੀ।
ਕਿੰਨੇ ਮੁੰਡਿਆਂ ਨੇ ਤੁਸੀਂ?
ਉਹ ਮੈਂ ਇਕੱਲਾ ਹੀ ਆ ਭਾਜੀ।
ਤੇ ਤੂੰ ਕਿਹੜਾ ਇੱਕ ਗਰੁੱਪ ਆ ਪੂਰਾ।
ਜਿਹਦਾ ਮੁੰਡਾ ਫੜਿਆ ਤੁਸੀਂ ਉਹਨੂੰ।
ਨੇ ਮੇਰਾ ਫੋਨ ਕੱਢਿਆ ਉੱਥੇ।
ਮੈਂ ਨਹੀਂ ਕੱਢਿਆ ਭਾਜੀ ਕੁਛ ਵੀ, ਮੇਰਾ ਚੈੱਕ ਕਰ ਲਓ iPhone ਆ।
ਇਹ ਚੋਰ ਹੈ ਜੀ, ਇਹਦੀ ਵੀਡੀਓ ਹੈਗੀ ਮੇਰੇ ਕੋਲੇ।
ਤੇਰਾ ਕੰਮ ਕੀ ਇੱਥੇ?
ਮੈਂ ਤਾਂ ਅੰਦਰ ਆਇਆ ਮੈਂ।
ਕਿਹਦਾ ਕੰਮ ਆ ਤੇਰੀ? ਕੀ ਲਿਆ ਜਾ ਇੱਥੇ?
ਕਿੱਥੋਂ ਆਏ ਹੋ ਤੁਸੀਂ?
ਕੀ ਲਿਆ ਜਾ ਤੇਰੀ?
ਭਾਜੀ, ਮੇਰੀ ਗੱਲ ਸੁਣੋ, ਕਿੱਥੋਂ ਆਏ? ਇਹਦੇ ਨਾਲ ਇੱਕ ਮੁੰਡਾ ਸੀ ਛੋਟਾ।
ਚਾਰ ਪੰਜ
ਨਹੀਂ ਨਹੀਂ, ਸਾਹਿਬ ਨੇ ਫੜਿਆ।
ਇਹ ਪਹਿਲਾਂ ਕੋਟਕਪੂਰਾ ਚੋਰੀ ਕੀਤੀ ਚੋਰ।
ਇੱਥੇ ਚੋਰੀ ਕਰਨ ਆਏ ਤੁਸੀਂ?
ਨਹੀਂ, ਅਸੀਂ ਤਾਂ ਆਏ ਸੀ ਨਾਲ ਹੋ ਜਾ।
ਫੋਨ ਫੜੇ ਕਿੱਥੇ ਆ?
ਮੇਰਾ ਇੱਕੋ ਆਪਣਾ ਫੋਨ ਹੀ ਹੈ ਬਸ। ਹਾਂ।
ਨਹੀਂ, ਉਦੋਂ ਕੋ ਦੂਜਾ।
ਮੇਰਾ ਫੋਨ ਹੀ ਫੜਿਆ।
ਮੇਰਾ ਆਪਣਾ ਫੋਨ ਆ, ਇਹ ਮੇਰਾ ਨਹੀਂ ਹੈ ਸਰ, ਮੇਰਾ ਫੋਨ ਹੈ।
ਮੇਰਾ ਬਾਈ।
ਮੇਰਾ ਫਿਰ ਮੇਰਾ ਫੋਨ ਦੂਜਾ ਆਪਕਾ, ਦੂਜਾ ਤੁਹਾਡੇ ਕੋਲ ਆ ਮੇਰਾ ਫੋਨ।
ਆਹ ਦਿਖਾਇਓ।
ਭਾਈ ਕਹਿੰਦੇ ਆਈਫੋਨ ਗਾਇਬ ਹੋਇਆ।
ਬੀਤੇ ਦਿਨੀ ਮਸ਼ਹੂਰ ਸੂਫੀ ਗਾਇਕ ਹੰਸ ਰਾਜ ਹੰਸ ਨੂੰ ਵੱਡਾ ਸਦਮਾ ਲੱਗਿਆ, ਜਿਨ੍ਹਾਂ ਦੀ ਪਤਨੀ ਦਾ ਦੇਹਾਂਤ ਹੋ ਜਾਂਦਾ ਹੈ ਤੇ ਅੱਜ ਰੇਸ਼ਮ ਕੌਰ ਦਾ ਨਮ ਅੱਖਾਂ ਦੇ ਨਾਲ ਸ਼ਫੀਪੁਰ ਪਿੰਡ ਦੇ ਵਿੱਚ ਅੰਤਿਮ ਸੰਸਕਾਰ ਕੀਤਾ ਗਿਆ, ਜਿਸ ਦੌਰਾਨ ਭਾਰੀ ਗਿਣਤੀ ਵਿੱਚ ਦਿੱਗਜ ਨੇਤਾ, ਗਾਇਕ ਅਤੇ ਸਪੋਰਟਸ ਖਿਡਾਰੀ ਰੇਸ਼ਮ ਕੌਰ ਨੂੰ ਅੰਤਿਮ ਵਿਦਾਈ ਦੇਣ ਲਈ ਪਹੁੰਚੇ ਤਾਂ ਉੱਥੇ ਹੀ ਸ਼ਮਸ਼ਾਨ ਘਾਟ ਦੇ ਵਿੱਚ ਪੁਲਿਸ ਨੇ ਫੋਨ ਚੋਰੀ ਦੇ ਮਾਮਲੇ ਵਿੱਚ ਦੋ ਚੋਰਾਂ ਨੂੰ ਕਾਬੂ ਕੀਤਾ, ਜਿਸ ਦੇ ਬਾਅਦ ਪੁਲਿਸ ਦੋਨਾਂ ਨੂੰ ਕਾਬੂ ਕਰਕੇ ਥਾਣੇ ਲੈ ਗਈ। ਦੱਸਿਆ ਜਾ ਰਿਹਾ ਕਿ ਚੋਰਾਂ ਵੱਲੋਂ ਆਈਫੋਨ ਚੋਰੀ ਕੀਤਾ ਗਿਆ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਾਲਾਂਕਿ ਦੂਜੇ ਪਾਸੇ ਦੋਨਾਂ ਜਿਹੜੇ ਨੌਜਵਾਨਾਂ ਦੇ ਵੱਲੋਂ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਚੋਰੀ ਦੀ ਘਟਨਾ ਤੋਂ ਇਨਕਾਰ ਕਰ ਦਿੱਤਾ। ਹਾਲਾਂਕਿ ਪੁਲਿਸ ਨੇ ਦੋਨਾਂ ਦੇ ਫੋਨ ਵੀ ਜ਼ਬਤ ਕੀਤੇ ਤਾਂ ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਨੂੰ ਥਾਣੇ ਲਿਜਾ ਕੇ ਪੁੱਛਗਿੱਛ ਕੀਤੀ ਜਾਵੇਗੀ।
ਕਿੰਨੇ ਮੁੰਡਿਆਂ ਨੇ ਤੁਸੀਂ?
ਉਹ ਮੈਂ ਇਕੱਲਾ ਹੀ ਆ ਭਾਜੀ।
ਮੁੰਡਾ ਤੂੰ ਕਿੱਧਰ?
ਉਹ ਮੁੰਡਾ ਫੜਿਆ ਤੁਸੀਂ ਉਹਨੂੰ।
ਗਰੁੱਪ ਆ ਪੂਰਾ।
ਨੇ ਮੇਰਾ ਫੋਨ ਕੱਢਿਆ ਉੱਥੇ।
ਮੈਂ ਨਹੀਂ ਕੱਢਿਆ ਭਾਜੀ ਕੁਝ ਵੀ, ਮੇਰਾ ਚੈੱਕ ਕਰ ਲਓ,
ਚੋਰ ਹੈ ਜੀ, ਇਹਦੀ ਵੀਡੀਓ ਹੈਗੀ ਮੇਰੇ ਕੋਲੇ।
ਤੇਰਾ ਕੰਮ ਕੀ ਇੱਥੇ?
ਮੇਰਾ, ਮੈਂ ਤਾਂ ਅੰਦਰ ਆਇਆ ਮੈਂ।
ਕਿਹਦਾ ਕੰਮ ਆ ਤੇਰੀ? ਕੀ ਲਿਆ ਜਾ ਸੀ?
ਕਿੱਥੋਂ ਆਏ, ਕਿੱਥੋਂ ਆਏ ਤੁਸੀਂ?
ਕੀ ਲਿਆ ਜਾ ਤੇਰੀ?
ਭਾਜੀ, ਭਾਜੀ, ਮੇਰੀ ਗੱਲ ਸੁਣੋ, ਕਿੱਥੋਂ ਆਏ? ਇਹਦੇ ਨਾਲ ਇੱਕ ਮੁੰਡਾ ਸੀ ਛੋਟਾ।
ਚਾਰ ਪੰਜ।
ਨਹੀਂ ਨਹੀਂ, ਸਾਹਿਬ ਨੇ ਫੜਿਆ।
ਇਹ ਪਹਿਲਾਂ ਕੋਟਕਪੂਰਾ ਚੋਰੀ ਕੀਤੀ ਚੋਰ ਆ।
ਇੱਥੇ ਚੋਰੀ ਕਰਨ ਆਏ ਤੁਸੀਂ?
ਨਹੀਂ, ਅਸੀਂ ਤਾਂ ਆਏ ਸੀ ਨਾਲ ਹੋ ਜਾ।
ਫੋਨ ਫੜੇ ਕਿੱਥੇ ਆ?
ਮੇਰਾ ਇੱਕੋ ਆਪਣਾ ਫੋਨ ਹੀ ਹੈ ਬਸ, ਹਾਂ।
ਨਹੀਂ, ਉਦੋਂ ਕੋ ਦੂਜਾ।
ਹੈਗਾ, ਮੇਰਾ ਫੋਨ ਹੀ ਫੜਿਆ।
ਮੇਰਾ ਆਪਣਾ ਫੋਨ ਆ, ਇਹ ਮੇਰਾ ਨਹੀਂ ਹੈ ਸਰ, ਮੇਰਾ ਫੋਨ ਮੇਰਾ ਫਿਰ
ਆ ਮੇਰਾ ਬਾਈ।
ਆਹ ਦਿਖਾਇਓ।
ਮੇਰਾ ਫੋਨ ਦੂਜਾ ਆਪਕਾ, ਦੂਜਾ ਤੁਹਾਡੇ ਕੋਲ ਆ ਮੇਰਾ ਫੋਨ।
ਭਾਈ ਕਹਿੰਦੇ ਆਈਫੋਨ ਗਾਇਬ ਹੋਇਆ।
ਬੀਤੇ ਦਿਨੀ ਮਸ਼ਹੂਰ ਸੂਫੀ ਗਾਇਕ ਹੰਸ ਰਾਜ ਹੰਸ ਨੂੰ ਵੱਡਾ ਸਦਮਾ ਲੱਗਿਆ, ਜਿਨ੍ਹਾਂ ਦੀ ਪਤਨੀ ਦਾ ਦੇਹਾਂਤ ਹੋ ਜਾਂਦਾ ਹੈ ਤੇ ਅੱਜ ਰੇਸ਼ਮ ਕੌਰ ਦਾ ਨਮ ਅੱਖਾਂ ਦੇ ਨਾਲ ਸ਼ਫੀਪੁਰ ਪਿੰਡ ਦੇ ਵਿੱਚ ਅੰਤਿਮ ਸੰਸਕਾਰ ਕੀਤਾ ਗਿਆ, ਜਿਸ ਦੌਰਾਨ ਭਾਰੀ ਗਿਣਤੀ ਵਿੱਚ ਦਿੱਗਜ ਨੇਤਾ, ਗਾਇਕ ਅਤੇ ਸਪੋਰਟਸ ਖਿਡਾਰੀ ਰੇਸ਼ਮ ਕੌਰ ਨੂੰ ਅੰਤਿਮ ਵਿਦਾਈ ਦੇਣ ਲਈ ਪਹੁੰਚੇ ਤਾਂ ਉੱਥੇ ਹੀ ਸ਼ਮਸ਼ਾਨ ਘਾਟ ਦੇ ਵਿੱਚ ਪੁਲਿਸ ਨੇ ਫੋਨ ਚੋਰੀ ਦੇ ਮਾਮਲੇ ਵਿੱਚ ਦੋ ਚੋਰਾਂ ਨੂੰ ਕਾਬੂ ਕੀਤਾ, ਜਿਸ ਦੇ ਬਾਅਦ ਪੁਲਿਸ ਦੋਨਾਂ ਨੂੰ ਕਾਬੂ ਕਰਕੇ ਥਾਣੇ ਲੈ ਗਈ। ਦੱਸਿਆ ਜਾ ਰਿਹਾ ਕਿ ਚੋਰਾਂ ਵੱਲੋਂ ਆਈਫੋਨ ਚੋਰੀ ਕੀਤਾ ਗਿਆ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਾਲਾਂਕਿ ਦੂਜੇ ਪਾਸੇ ਦੋਨਾਂ ਜਿਹੜੇ ਨੌਜਵਾਨਾਂ ਦੇ ਵੱਲੋਂ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਚੋਰੀ ਦੀ ਘਟਨਾ ਤੋਂ ਇਨਕਾਰ ਕਰ ਦਿੱਤਾ। ਹਾਲਾਂਕਿ ਪੁਲਿਸ ਨੇ ਦੋਨਾਂ ਦੇ ਫੋਨ ਵੀ ਜ਼ਬਤ ਕੀਤੇ ਤਾਂ ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਨੂੰ ਥਾਣੇ ਲਿਜਾ ਕੇ ਪੁੱਛਗਿੱਛ ਕੀਤੀ ਜਾਵੇਗੀ।
ਕਿੰਨੇ ਮੁੰਡਿਆਂ ਨੇ ਤੁਸੀਂ?
ਉਹ ਮੈਂ ਇਕੱਲਾ ਹੀ ਆ ਭਾਜੀ।
ਮੁੰਡਾ ਤੂੰ ਕਿੱਧਰ?
ਉਹ ਮੁੰਡਾ ਫੜਿਆ ਤੁਸੀਂ ਉਹਨੂੰ।
ਗਰੁੱਪ ਆ ਪੂਰਾ।
ਨੇ ਮੇਰਾ ਫੋਨ ਕੱਢਿਆ ਉੱਥੇ।
ਮੈਂ ਨਹੀਂ ਕੱਢਿਆ ਭਾਜੀ ਕੁਝ ਵੀ, ਮੇਰਾ ਚੈੱਕ ਕਰ ਲਓ,
ਚੋਰ ਹੈ ਜੀ, ਇਹਦੀ ਵੀਡੀਓ ਹੈਗੀ ਮੇਰੇ ਕੋਲੇ।
ਤੇਰਾ ਕੰਮ ਕੀ ਇੱਥੇ?
ਮੇਰਾ, ਮੈਂ ਤਾਂ ਅੰਦਰ ਆਇਆ ਮੈਂ।
ਕਿਹਦਾ ਕੰਮ ਆ ਤੇਰੀ? ਕੀ ਲਿਆ ਜਾ ਸੀ?
ਕਿੱਥੋਂ ਆਏ, ਕਿੱਥੋਂ ਆਏ ਤੁਸੀਂ?
ਕੀ ਲਿਆ ਜਾ ਤੇਰੀ?
ਭਾਜੀ, ਭਾਜੀ, ਮੇਰੀ ਗੱਲ ਸੁਣੋ, ਕਿੱਥੋਂ ਆਏ? ਇਹਦੇ ਨਾਲ ਇੱਕ ਮੁੰਡਾ ਸੀ ਛੋਟਾ।
ਚਾਰ ਪੰਜ।
ਨਹੀਂ ਨਹੀਂ, ਸਾਹਿਬ ਨੇ ਫੜਿਆ।
ਇਹ ਪਹਿਲਾਂ ਕੋਟਕਪੂਰਾ ਚੋਰੀ ਕੀਤੀ ਚੋਰ ਆ।
ਇੱਥੇ ਚੋਰੀ ਕਰਨ ਆਏ ਤੁਸੀਂ?
ਨਹੀਂ, ਅਸੀਂ ਤਾਂ ਆਏ ਸੀ ਨਾਲ ਹੋ ਜਾ।
ਫੋਨ ਫੜੇ ਕਿੱਥੇ ਆ?
ਮੇਰਾ ਇੱਕੋ ਆਪਣਾ ਫੋਨ ਹੀ ਹੈ ਬਸ, ਹਾਂ।
ਨਹੀਂ, ਉਦੋਂ ਕੋ ਦੂਜਾ।
ਹੈਗਾ, ਮੇਰਾ ਫੋਨ ਹੀ ਫੜਿਆ।
ਮੇਰਾ ਆਪਣਾ ਫੋਨ ਆ, ਇਹ ਮੇਰਾ ਨਹੀਂ ਹੈ ਸਰ, ਮੇਰਾ ਫੋਨ ਮੇਰਾ ਫਿਰ
ਆ ਮੇਰਾ ਬਾਈ।
ਆਹ ਦਿਖਾਇਓ।
ਮੇਰਾ ਫੋਨ ਦੂਜਾ ਆਪਕਾ, ਦੂਜਾ ਤੁਹਾਡੇ ਕੋਲ ਆ ਮੇਰਾ ਫੋਨ।
ਭਾਈ ਕਹਿੰਦੇ ਆਈਫੋਨ ਗਾਇਬ ਹੋਇਆ।
ਬੀਤੇ ਦਿਨੀ ਮਸ਼ਹੂਰ ਸੂਫੀ ਗਾਇਕ ਹੰਸ ਰਾਜ ਹੰਸ ਨੂੰ ਵੱਡਾ ਸਦਮਾ ਲੱਗਿਆ, ਜਿਨ੍ਹਾਂ ਦੀ ਪਤਨੀ ਦਾ ਦੇਹਾਂਤ ਹੋ ਜਾਂਦਾ ਹੈ ਤੇ ਅੱਜ ਰੇਸ਼ਮ ਕੌਰ ਦਾ ਨਮ ਅੱਖਾਂ ਦੇ ਨਾਲ ਸ਼ਫੀਪੁਰ ਪਿੰਡ ਦੇ ਵਿੱਚ ਅੰਤਿਮ ਸੰਸਕਾਰ ਕੀਤਾ ਗਿਆ, ਜਿਸ ਦੌਰਾਨ ਭਾਰੀ ਗਿਣਤੀ ਵਿੱਚ ਦਿੱਗਜ ਨੇਤਾ, ਗਾਇਕ ਅਤੇ ਸਪੋਰਟਸ ਖਿਡਾਰੀ ਰੇਸ਼ਮ ਕੌਰ ਨੂੰ ਅੰਤਿਮ ਵਿਦਾਈ ਦੇਣ ਲਈ ਪਹੁੰਚੇ ਤਾਂ ਉੱਥੇ ਹੀ ਸ਼ਮਸ਼ਾਨ ਘਾਟ ਦੇ ਵਿੱਚ ਪੁਲਿਸ ਨੇ ਫੋਨ ਚੋਰੀ ਦੇ ਮਾਮਲੇ ਵਿੱਚ ਦੋ ਚੋਰਾਂ ਨੂੰ ਕਾਬੂ ਕੀਤਾ, ਜਿਸ ਦੇ ਬਾਅਦ ਪੁਲਿਸ ਦੋਨਾਂ ਨੂੰ ਕਾਬੂ ਕਰਕੇ ਥਾਣੇ ਲੈ ਗਈ। ਦੱਸਿਆ ਜਾ ਰਿਹਾ ਕਿ ਚੋਰਾਂ ਵੱਲੋਂ ਆਈਫੋਨ ਚੋਰੀ ਕੀਤਾ ਗਿਆ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਾਲਾਂਕਿ ਦੂਜੇ ਪਾਸੇ ਦੋਨਾਂ ਜਿਹੜੇ ਨੌਜਵਾਨਾਂ ਦੇ ਵੱਲੋਂ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਚੋਰੀ ਦੀ ਘਟਨਾ ਤੋਂ ਇਨਕਾਰ ਕਰ ਦਿੱਤਾ। ਹਾਲਾਂਕਿ ਪੁਲਿਸ ਨੇ ਦੋਨਾਂ ਦੇ ਫੋਨ ਵੀ ਜ਼ਬਤ ਕੀਤੇ ਤਾਂ ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਨੂੰ ਥਾਣੇ ਲਿਜਾ ਕੇ ਪੁੱਛਗਿੱਛ ਕੀਤੀ ਜਾਵੇਗੀ।
ਕਿੰਨੇ ਮੁੰਡਿਆਂ ਨੇ ਤੁਸੀਂ?
ਉਹ ਮੈਂ ਇਕੱਲਾ ਹੀ ਆ ਭਾਜੀ।
ਤੇ ਤੂੰ ਕਿਹੜਾ ਕਿੱਧਰ ਗਰੁੱਪ ਆ ਪੂਰਾ।
ਮੇਰਾ ਮੁੰਡਾ ਫੜਿਆ ਤੁਸੀਂ ਉਹਨੂੰ। ਨੇ ਮੇਰਾ ਫੋਨ ਕੱਢਿਆ ਉੱਥੇ। ਮੈਂ ਨਹੀਂ ਕੱਢਿਆ ਭਾਜੀ ਕੁਝ ਵੀ। ਮੇਰਾ ਚੈੱਕ ਕਰ ਲਓ iPhone ਆ।
ਇਹਦੀ ਵੀਡੀਓ ਹੈਗੀ ਮੇਰੇ ਕੋਲੇ।
ਤੇਰਾ ਕੰਮ ਕੀ ਇੱਥੇ?
ਮੈਂ ਤਾਂ ਅੰਦਰ ਆਇਆ ਮੈਂ।
ਕਿਹਦਾ ਕੰਮ ਆ ਤੇਰੀ? ਕੀ ਲਿਆ ਇੱਥੇ?
ਕਿੱਥੋਂ ਆਏ, ਕਿੱਥੋਂ ਆਏ ਤੁਸੀਂ?
ਕੀ ਲਿਆ ਤੇਰੀ?
ਭਾਜੀ, ਭਾਜੀ, ਮੇਰੀ ਗੱਲ ਸੁਣੋ, ਇਦਾਂ ਵਾ, ਇਹਦੇ ਨਾਲ ਇੱਕ ਮੁੰਡਾ ਸੀ ਛੋਟਾ।
ਚਾਰ ਪੰਜ
ਨਹੀਂ ਨਹੀਂ, ਸਾਹਿਬ ਨੇ ਫੜਿਆ।
ਇਹ ਪਹਿਲਾਂ ਕੋਟਕਪੂਰਾ ਚੋਰੀ ਕੀਤੀ ਚੋਰ
ਚਲੋ।
ਇੱਥੇ ਚੋਰੀ ਕਰਨ ਆਏ
ਨਹੀਂ ਜੀ ਨਹੀਂ, ਅਸੀਂ ਤਾਂ ਆਏ ਸੀ ਨਾਲ ਹੋ ਜਾ।
ਫੋਨ ਫੜੇ ਕਿੱਥੇ ਆ?
ਮੇਰਾ ਇੱਕੋ ਆਪਣਾ ਫੋਨ ਹੀ ਹੈ ਬਸ। ਹਾਂ।
ਨਹੀਂ, ਉਦੋਂ ਕੋ ਦੂਜਾ।
ਨਹੀਂ ਹੈਗਾ, ਮੇਰਾ ਫੋਨ ਹੀ ਫੜਿਆ ਉਹਨਾਂ।
ਮੇਰਾ ਆਪਣਾ ਫੋਨ ਆ, ਇਹ ਮੇਰਾ ਨਹੀਂ ਹੈ ਸਰ, ਮੇਰਾ ਫੋਨ ਮੇਰਾ ਫਿਰ
ਆ ਮੇਰਾ ਬਾਈ।
ਆਹ ਦਿਖਾਇਓ।
ਮੇਰਾ ਫੋਨ ਦੂਜਾ ਆਪਕਾ, ਦੂਜਾ ਤੁਹਾਡੇ ਕੋਲ ਆ ਮੇਰਾ ਫੋਨ।
ਭਾਈ ਕਹਿੰਦੇ ਆਈਫੋਨ ਗਾਇਬ ਹੋਇਆ।
ਬੀਤੇ ਦਿਨੀ ਮਸ਼ਹੂਰ ਸੂਫੀ ਗਾਇਕ ਹੰਸ ਰਾਜ ਹੰਸ ਨੂੰ ਵੱਡਾ ਸਦਮਾ ਲੱਗਿਆ, ਜਿਨ੍ਹਾਂ ਦੀ ਪਤਨੀ ਦਾ ਦੇਹਾਂਤ ਹੋ ਜਾਂਦਾ ਹੈ ਤੇ ਅੱਜ ਰੇਸ਼ਮ ਕੌਰ ਦਾ ਨਮ ਅੱਖਾਂ ਦੇ ਨਾਲ ਸ਼ਫੀਪੁਰ ਪਿੰਡ ਦੇ ਵਿੱਚ ਅੰਤਿਮ ਸੰਸਕਾਰ ਕੀਤਾ ਗਿਆ, ਜਿਸ ਦੌਰਾਨ ਭਾਰੀ ਗਿਣਤੀ ਵਿੱਚ ਦਿੱਗਜ ਨੇਤਾ, ਗਾਇਕ ਅਤੇ ਸਪੋਰਟਸ ਖਿਡਾਰੀ ਰੇਸ਼ਮ ਕੌਰ ਨੂੰ ਅੰਤਿਮ ਵਿਦਾਈ ਦੇਣ ਲਈ ਪਹੁੰਚੇ ਤਾਂ ਉੱਥੇ ਹੀ ਸ਼ਮਸ਼ਾਨ ਘਾਟ ਦੇ ਵਿੱਚ ਪੁਲਿਸ ਨੇ ਫੋਨ ਚੋਰੀ ਦੇ ਮਾਮਲੇ ਵਿੱਚ ਦੋ ਚੋਰਾਂ ਨੂੰ ਕਾਬੂ ਕੀਤਾ, ਜਿਸ ਦੇ ਬਾਅਦ ਪੁਲਿਸ ਦੋਨਾਂ ਨੂੰ ਕਾਬੂ ਕਰਕੇ ਥਾਣੇ ਲੈ ਗਈ। ਦੱਸਿਆ ਜਾ ਰਿਹਾ ਕਿ ਚੋਰਾਂ ਵੱਲੋਂ ਆਈਫੋਨ ਚੋਰੀ ਕੀਤਾ ਗਿਆ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਾਲਾਂਕਿ ਦੂਜੇ ਪਾਸੇ ਦੋਨਾਂ ਜਿਹੜੇ ਨੌਜਵਾਨਾਂ ਦੇ ਵੱਲੋਂ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਚੋਰੀ ਦੀ ਘਟਨਾ ਤੋਂ ਇਨਕਾਰ ਕਰ ਦਿੱਤਾ। ਹਾਲਾਂਕਿ ਪੁਲਿਸ ਨੇ ਦੋਨਾਂ ਦੇ ਫੋਨ ਵੀ ਜ਼ਬਤ ਕੀਤੇ ਤਾਂ ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਨੂੰ ਥਾਣੇ ਲਿਜਾ ਕੇ ਪੁੱਛਗਿੱਛ ਕੀਤੀ ਜਾਵੇਗੀ।
ਕਿੰਨੇ ਮੁੰਡਿਆਂ ਨੇ ਤੁਸੀਂ?
ਉਹ ਮੈਂ ਇਕੱਲਾ ਹੀ ਆ ਭਾਜੀ।
ਤੇ ਤੂੰ ਕਿਹੜਾ ਕਿੱਧਰ ਗਰੁੱਪ ਆ ਪੂਰਾ।
ਮੇਰਾ ਮੁੰਡਾ ਫੜਿਆ ਤੁਸੀਂ ਉਹਨੂੰ। ਨੇ ਮੇਰਾ ਫੋਨ ਕੱਢਿਆ ਉੱਥੇ। ਮੈਂ ਨਹੀਂ ਕੱਢਿਆ ਭਾਜੀ ਕੁਝ ਵੀ। ਮੇਰਾ ਚੈੱਕ ਕਰ ਲਓ iPhone ਆ।
ਇਹਦੀ ਵੀਡੀਓ ਹੈਗੀ ਮੇਰੇ ਕੋਲੇ।
ਤੇਰਾ ਕੰਮ ਕੀ ਇੱਥੇ?
ਮੈਂ ਤਾਂ ਅੰਦਰ ਆਇਆ ਮੈਂ।
ਕਿਹਦਾ ਕੰਮ ਆ ਤੇਰੀ? ਕੀ ਲਿਆ ਇੱਥੇ?
ਕਿੱਥੋਂ ਆਏ, ਕਿੱਥੋਂ ਆਏ ਤੁਸੀਂ?
ਕੀ ਲਿਆ ਤੇਰੀ?
ਭਾਜੀ, ਭਾਜੀ, ਮੇਰੀ ਗੱਲ ਸੁਣੋ, ਇਦਾਂ ਵਾ, ਇਹਦੇ ਨਾਲ ਇੱਕ ਮੁੰਡਾ ਸੀ ਛੋਟਾ।
ਚਾਰ ਪੰਜ
ਨਹੀਂ ਨਹੀਂ, ਸਾਹਿਬ ਨੇ ਫੜਿਆ।
ਇਹ ਪਹਿਲਾਂ ਕੋਟਕਪੂਰਾ ਚੋਰੀ ਕੀਤੀ ਚੋਰ
ਚਲੋ।
ਇੱਥੇ ਚੋਰੀ ਕਰਨ ਆਏ
ਨਹੀਂ ਜੀ ਨਹੀਂ, ਅਸੀਂ ਤਾਂ ਆਏ ਸੀ ਨਾਲ ਹੋ ਜਾ।
ਫੋਨ ਫੜੇ ਕਿੱਥੇ ਆ?
ਮੇਰਾ ਇੱਕੋ ਆਪਣਾ ਫੋਨ ਹੀ ਹੈ ਬਸ। ਹਾਂ।
ਨਹੀਂ, ਉਦੋਂ ਕੋ ਦੂਜਾ।
ਨਹੀਂ ਹੈਗਾ, ਮੇਰਾ ਫੋਨ ਹੀ ਫੜਿਆ ਉਹਨਾਂ।
ਮੇਰਾ ਆਪਣਾ ਫੋਨ ਆ, ਇਹ ਮੇਰਾ ਨਹੀਂ ਹੈ ਸਰ, ਮੇਰਾ ਫੋਨ ਮੇਰਾ ਫਿਰ
ਆ ਮੇਰਾ ਬਾਈ।
ਆਹ ਦਿਖਾਇਓ।
ਮੇਰਾ ਫੋਨ ਦੂਜਾ ਆਪਕਾ, ਦੂਜਾ ਤੁਹਾਡੇ ਕੋਲ ਆ ਮੇਰਾ ਫੋਨ।
ਭਾਈ ਕਹਿੰਦੇ ਆਈਫੋਨ ਗਾਇਬ ਹੋਇਆ।
ਬੀਤੇ ਦਿਨੀ ਮਸ਼ਹੂਰ ਸੂਫੀ ਗਾਇਕ ਹੰਸ ਰਾਜ ਹੰਸ ਨੂੰ ਵੱਡਾ ਸਦਮਾ ਲੱਗਿਆ, ਜਿਨ੍ਹਾਂ ਦੀ ਪਤਨੀ ਦਾ ਦੇਹਾਂਤ ਹੋ ਜਾਂਦਾ ਹੈ ਤੇ ਅੱਜ ਰੇਸ਼ਮ ਕੌਰ ਦਾ ਨਮ ਅੱਖਾਂ ਦੇ ਨਾਲ ਸ਼ਫੀਪੁਰ ਪਿੰਡ ਦੇ ਵਿੱਚ ਅੰਤਿਮ ਸੰਸਕਾਰ ਕੀਤਾ ਗਿਆ, ਜਿਸ ਦੌਰਾਨ ਭਾਰੀ ਗਿਣਤੀ ਵਿੱਚ ਦਿੱਗਜ ਨੇਤਾ, ਗਾਇਕ ਅਤੇ ਸਪੋਰਟਸ ਖਿਡਾਰੀ ਰੇਸ਼ਮ ਕੌਰ ਨੂੰ ਅੰਤਿਮ ਵਿਦਾਈ ਦੇਣ ਲਈ ਪਹੁੰਚੇ ਤਾਂ ਉੱਥੇ ਹੀ ਸ਼ਮਸ਼ਾਨ ਘਾਟ ਦੇ ਵਿੱਚ ਪੁਲਿਸ ਨੇ ਫੋਨ ਚੋਰੀ ਦੇ ਮਾਮਲੇ ਵਿੱਚ ਦੋ ਚੋਰਾਂ ਨੂੰ ਕਾਬੂ ਕੀਤਾ, ਜਿਸ ਦੇ ਬਾਅਦ ਪੁਲਿਸ ਦੋਨਾਂ ਨੂੰ ਕਾਬੂ ਕਰਕੇ ਥਾਣੇ ਲੈ ਗਈ। ਦੱਸਿਆ ਜਾ ਰਿਹਾ ਕਿ ਚੋਰਾਂ ਵੱਲੋਂ ਆਈਫੋਨ ਚੋਰੀ ਕੀਤਾ ਗਿਆ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਾਲਾਂਕਿ ਦੂਜੇ ਪਾਸੇ ਦੋਨਾਂ ਜਿਹੜੇ ਨੌਜਵਾਨਾਂ ਦੇ ਵੱਲੋਂ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਚੋਰੀ ਦੀ ਘਟਨਾ ਤੋਂ ਇਨਕਾਰ ਕਰ ਦਿੱਤਾ। ਹਾਲਾਂਕਿ ਪੁਲਿਸ ਨੇ ਦੋਨਾਂ ਦੇ ਫੋਨ ਵੀ ਜ਼ਬਤ ਕੀਤੇ ਤਾਂ ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਨੂੰ ਥਾਣੇ ਲਿਜਾ ਕੇ ਪੁੱਛਗਿੱਛ ਕੀਤੀ ਜਾਵੇਗੀ।
ਕਿੰਨੇ ਮੁੰਡਿਆਂ ਨੇ ਆਏ ਤੁਸੀਂ?
ਉਹ ਮੈਂ ਇਕੱਲਾ ਹੀ ਆ ਭਾਜੀ।
ਤੇ ਤੂੰ ਕਿਹੜਾ ਕਿੱਧਰ ਗਿਆ ਓਏ?
ਜਦੋਂ ਮੁੰਡਾ ਫੜਿਆ ਤੁਸੀਂ ਉਹਨੂੰ।
ਗਰੁੱਪ ਆ ਪੂਰਾ।
ਬੰਦੇ ਨੇ ਮੇਰਾ ਫੋਨ ਕੱਢਿਆ ਉੱਥੇ।
ਇਹ
ਮੈਂ ਨਹੀਂ ਕੱਢਿਆ ਭਾਜੀ ਕੁਛ ਵੀ। ਮੇਰਾ ਚੈੱਕ ਕਰ ਲਓ, ਆਈਫੋਨ ਆ।
ਚੋਰ ਹੈ ਜੀ, ਇਹਦੀ ਵੀਡੀਓ ਹੈਗੀ ਮੇਰੇ ਕੋਲੇ। ਤੇਰਾ ਕੰਮ ਕੀ ਇੱਥੇ?
ਮੈਂ ਤਾਂ ਅੰਦਰ ਆਇਆ ਮੈਂ।
ਕਿਹਦਾ ਕੰਮ ਆ ਤੇਰੀ? ਕੀ ਲਿਆ ਜਾ ਇੱਥੇ?
ਕਿੱਥੋਂ ਆਏ ਹੋ ਤੁਸੀਂ?
ਕੀ ਲਿਆ ਜਾ ਤੇਰੀ?
ਭਾਜੀ, ਮੇਰੀ ਗੱਲ ਸੁਣੋ, ਇਦਾਂ ਵਾ, ਇਹਦੇ ਨਾਲ ਇੱਕ ਮੁੰਡਾ ਸੀ ਛੋਟਾ।
ਤੇ ਚਾਰ ਪੰਜ ਜਣੇ ਦਾ ਗਰੁੱਪ ਭਾਜੀ, ਇਹ ਪਹਿਲਾਂ ਕੋਟਕਪੂਰਾ ਚੋਰੀ ਕੀਤੀ ਚੋਰ ਆ ਕਰ।
ਉਹ ਨਹੀਂ ਨਹੀਂ, ਉਹ ਸਾਹਿਬ ਨੇ ਫੜਿਆ ਹੋਇਆ।
ਇੱਥੇ ਚੋਰੀ ਕਰਨ ਆਏ ਤੁਸੀਂ?
ਨਹੀਂ ਜੀ ਨਹੀਂ, ਅਸੀਂ ਤਾਂ ਆਏ ਸੀ, ਇਹਨਾਂ ਨੇ ਫੜਿਆ।
ਫੋਨ ਫੜੇ ਕਿੱਥੇ ਆ?
ਮੇਰਾ ਇੱਕੋ ਆਪਣਾ ਫੋਨ ਹੀ ਹੈ ਬਸ। ਹਾਂ ਵਾਲਾ
ਮੇਰੇ ਕੋਲ ਕੁਛ ਨਹੀਂ ਹੈਗਾ, ਮੇਰਾ ਫੋਨ ਹੀ ਫੜਿਆ ਉਹਨਾਂ ਨੇ।
ਨਹੀਂ, ਉਦੋਂ ਕੋ ਦੂਜਾ
ਮੇਰਾ ਆਪਣਾ ਫੋਨ ਆ, ਇਹ ਮੇਰਾ ਨਹੀਂ ਹੈ ਸਰ, ਮੇਰਾ ਫੋਨ ਹੈ ਮੇਰਾ ਫਿਰ
ਆ ਮੇਰਾ ਭਾਈ।
ਆਹ ਦਿਖਾਇਓ।
ਮੇਰਾ ਫੋਨ ਦੂਜਾ ਆਪਕਾ, ਦੂਜਾ ਤੁਹਾਡੇ ਕੋਲ ਆ ਮੇਰਾ ਫੋਨ ਆਪਣਾ।
ਆਈ ਕਹਿੰਦੇ ਆਈਫੋਨ ਗਾਇਬ ਹੋਇਆ।
ਬੀਤੇ ਦਿਨੀ ਮਸ਼ਹੂਰ ਸੂਫੀ ਗਾਇਕ ਹੰਸ ਰਾਜ ਹੰਸ ਨੂੰ ਵੱਡਾ ਸਦਮਾ ਲੱਗਿਆ, ਜਿਨ੍ਹਾਂ ਦੀ ਪਤਨੀ ਦਾ ਦੇਹਾਂਤ ਹੋ ਜਾਂਦਾ ਹੈ ਤੇ ਅੱਜ ਰੇਸ਼ਮ ਕੌਰ ਦਾ ਨਮ ਅੱਖਾਂ ਦੇ ਨਾਲ ਸ਼ਫੀਪੁਰ ਪਿੰਡ ਦੇ ਵਿੱਚ ਅੰਤਿਮ ਸੰਸਕਾਰ ਕੀਤਾ ਗਿਆ, ਜਿਸ ਦੌਰਾਨ ਭਾਰੀ ਗਿਣਤੀ ਵਿੱਚ ਦਿੱਗਜ ਨੇਤਾ, ਗਾਇਕ ਅਤੇ ਸਪੋਰਟਸ ਖਿਡਾਰੀ ਰੇਸ਼ਮ ਕੌਰ ਨੂੰ ਅੰਤਿਮ ਵਿਦਾਈ ਦੇਣ ਲਈ ਪਹੁੰਚੇ ਤਾਂ ਉੱਥੇ ਹੀ ਸ਼ਮਸ਼ਾਨ ਘਾਟ ਦੇ ਵਿੱਚ ਪੁਲਿਸ ਨੇ ਫੋਨ ਚੋਰੀ ਦੇ ਮਾਮਲੇ ਵਿੱਚ ਦੋ ਚੋਰਾਂ ਨੂੰ ਕਾਬੂ ਕੀਤਾ, ਜਿਸ ਦੇ ਬਾਅਦ ਪੁਲਿਸ ਦੋਨਾਂ ਨੂੰ ਕਾਬੂ ਕਰਕੇ ਥਾਣੇ ਲੈ ਗਈ। ਦੱਸਿਆ ਜਾ ਰਿਹਾ ਕਿ ਚੋਰਾਂ ਵੱਲੋਂ ਆਈਫੋਨ ਚੋਰੀ ਕੀਤਾ ਗਿਆ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਾਲਾਂਕਿ ਦੂਜੇ ਪਾਸੇ ਦੋਨਾਂ ਜਿਹੜੇ ਨੌਜਵਾਨਾਂ ਦੇ ਵੱਲੋਂ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਚੋਰੀ ਦੀ ਘਟਨਾ ਤੋਂ ਇਨਕਾਰ ਕਰ ਦਿੱਤਾ। ਹਾਲਾਂਕਿ ਪੁਲਿਸ ਨੇ ਦੋਨਾਂ ਦੇ ਫੋਨ ਵੀ ਜ਼ਬਤ ਕੀਤੇ ਤਾਂ ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਨੂੰ ਥਾਣੇ ਲਿਜਾ ਕੇ ਪੁੱਛਗਿੱਛ ਕੀਤੀ ਜਾਵੇਗੀ।
ਕਿੰਨੇ ਮੁੰਡਿਆਂ ਨੇ ਤੁਸੀਂ?
ਉਹ ਮੈਂ ਇਕੱਲਾ ਹੀ ਆ ਭਾਜੀ।
ਤੇ ਤੂੰ ਕਿਹੜਾ ਕਿੱਧਰ ਗਰੁੱਪ ਆ ਪੂਰਾ।
ਜਦੋਂ ਮੁੰਡਾ ਫੜਿਆ ਤੁਸੀਂ ਉਹਨੂੰ? ਨੇ ਮੇਰਾ ਫੋਨ ਕੱਢਿਆ ਉੱਥੇ। ਮੈਂ ਨਹੀਂ ਕੱਢਿਆ ਭਾਜੀ ਕੁਝ ਵੀ। ਮੇਰਾ ਚੈੱਕ ਕਰ ਲਓ, iPhone ਆ। ਇਹਦੀ ਵੀਡੀਓ ਹੈਗੀ ਮੇਰੇ ਕੋਲੇ।
ਤੇਰਾ ਕੰਮ ਕੀ ਇੱਥੇ?
ਮੈਂ ਤਾਂ ਅੰਦਰ ਆਇਆ ਮੈਂ।
ਕਿਹਦਾ ਕੰਮ ਆ ਤੇਰੀ? ਕੀ ਲਿਆ ਜਾ
ਕਿੱਥੋਂ ਆਏ ਹੋ ਤੁਸੀਂ?
ਕੀ ਲਿਆ ਜਾ ਤੇਰੀ?
ਭਾਜੀ, ਮੇਰੀ ਗੱਲ ਸੁਣੋ, ਕਿੱਥੋਂ ਆਏ? ਇਹਦੇ ਨਾਲ ਇੱਕ ਮੁੰਡਾ ਸੀ ਛੋਟਾ।
ਚਾਰ ਪੰਜ।
ਨਹੀਂ, ਨਹੀਂ, ਸਾਹਿਬ ਨੇ ਫੜਿਆ।
ਇਹ ਪਹਿਲਾਂ ਕੋਟਕਪੂਰਾ ਚੋਰੀ ਕੀਤੀ ਚੋਰ ਆ।
ਇੱਥੇ ਚੋਰੀ ਕਰਨ ਆਏ ਤੁਸੀਂ?
ਨਹੀਂ, ਅਸੀਂ ਤਾਂ ਆਏ ਸੀ ਨਾਲ ਹੋ ਜਾ।
ਫੋਨ ਫੜੇ ਕਿੱਥੇ ਆ?
ਮੇਰਾ ਇੱਕੋ ਆਪਣਾ ਫੋਨ ਹੀ ਹੈ ਬਸ। ਹਾਂ।
ਨਹੀਂ, ਉਦੋਂ ਕੋ ਦੂਜਾ।
ਨਹੀਂ, ਮੇਰਾ ਫੋਨ ਹੀ ਫੜਿਆ।
ਮੇਰਾ ਆਪਣਾ ਫੋਨ ਆ, ਇਹ ਮੇਰਾ ਨਹੀਂ ਹੈ ਸਰ, ਮੇਰਾ ਫੋਨ ਮੇਰਾ ਫਿਰ ਮੇਰਾ ਫੋਨ ਦੂਜਾ ਆਪਣਾ, ਦੂਜਾ ਤੁਹਾਡੇ ਕੋਲ ਆ ਮੇਰਾ ਫੋਨ।
ਆ ਮੇਰਾ ਬਾਈ।
ਭਾਈ ਕਹਿੰਦੇ iPhone ਗਾਇਬ ਹੋਇਆ।
ਬੀਤੇ ਦਿਨੀ ਮਸ਼ਹੂਰ ਸੂਫੀ ਗਾਇਕ ਹੰਸ ਰਾਜ ਹੰਸ ਨੂੰ ਵੱਡਾ ਸਦਮਾ ਲੱਗਿਆ, ਜਿਨ੍ਹਾਂ ਦੀ ਪਤਨੀ ਦਾ ਦੇਹਾਂਤ ਹੋ ਜਾਂਦਾ ਹੈ ਤੇ ਅੱਜ ਰੇਸ਼ਮ ਕੌਰ ਦਾ ਨਮ ਅੱਖਾਂ ਦੇ ਨਾਲ ਸ਼ਫੀਪੁਰ ਪਿੰਡ ਦੇ ਵਿੱਚ ਅੰਤਿਮ ਸੰਸਕਾਰ ਕੀਤਾ ਗਿਆ, ਜਿਸ ਦੌਰਾਨ ਭਾਰੀ ਗਿਣਤੀ ਵਿੱਚ ਦਿੱਗਜ ਨੇਤਾ, ਗਾਇਕ ਅਤੇ ਸਪੋਰਟਸ ਖਿਡਾਰੀ ਰੇਸ਼ਮ ਕੌਰ ਨੂੰ ਅੰਤਿਮ ਵਿਦਾਈ ਦੇਣ ਲਈ ਪਹੁੰਚੇ ਤਾਂ ਉੱਥੇ ਹੀ ਸ਼ਮਸ਼ਾਨ ਘਾਟ ਦੇ ਵਿੱਚ ਪੁਲਿਸ ਨੇ ਫੋਨ ਚੋਰੀ ਦੇ ਮਾਮਲੇ ਵਿੱਚ ਦੋ ਚੋਰਾਂ ਨੂੰ ਕਾਬੂ ਕੀਤਾ, ਜਿਸ ਦੇ ਬਾਅਦ ਪੁਲਿਸ ਦੋਨਾਂ ਨੂੰ ਕਾਬੂ ਕਰਕੇ ਥਾਣੇ ਲੈ ਗਈ। ਦੱਸਿਆ ਜਾ ਰਿਹਾ ਕਿ ਚੋਰਾਂ ਵੱਲੋਂ iPhone ਚੋਰੀ ਕੀਤਾ ਗਿਆ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਾਲਾਂਕਿ ਦੂਜੇ ਪਾਸੇ ਦੋਨਾਂ ਜਿਹੜੇ ਨੌਜਵਾਨਾਂ ਦੇ ਵੱਲੋਂ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਚੋਰੀ ਦੀ ਘਟਨਾ ਤੋਂ ਇਨਕਾਰ ਕਰ ਦਿੱਤਾ। ਹਾਲਾਂਕਿ ਪੁਲਿਸ ਨੇ ਦੋਨਾਂ ਦੇ ਫੋਨ ਵੀ ਜ਼ਬਤ ਕੀਤੇ ਤਾਂ ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਨੂੰ ਥਾਣੇ ਲਿਜਾ ਕੇ ਪੁੱਛਗਿੱਛ ਕੀਤੀ ਜਾਵੇਗੀ।
ਕਿੰਨੇ ਮੁੰਡਿਆਂ ਨੇ ਤੁਸੀਂ?
ਉਹ ਮੈਂ ਇਕੱਲਾ ਹੀ ਆ ਭਾਜੀ।
ਤੇ ਤੂੰ ਕਿਹੜਾ ਕਿੱਧਰ ਗਰੁੱਪ ਆ ਪੂਰਾ।
ਜਦੋਂ ਮੁੰਡਾ ਫੜਿਆ ਤੁਸੀਂ ਉਹਨੂੰ? ਨੇ ਮੇਰਾ ਫੋਨ ਕੱਢਿਆ ਉੱਥੇ। ਮੈਂ ਨਹੀਂ ਕੱਢਿਆ ਭਾਜੀ ਕੁਝ ਵੀ। ਮੇਰਾ ਚੈੱਕ ਕਰ ਲਓ, iPhone ਆ। ਇਹਦੀ ਵੀਡੀਓ ਹੈਗੀ ਮੇਰੇ ਕੋਲੇ।
ਤੇਰਾ ਕੰਮ ਕੀ ਇੱਥੇ?
ਮੈਂ ਤਾਂ ਅੰਦਰ ਆਇਆ ਮੈਂ।
ਕਿਹਦਾ ਕੰਮ ਆ ਤੇਰੀ? ਕੀ ਲਿਆ ਜਾ
ਕਿੱਥੋਂ ਆਏ ਹੋ ਤੁਸੀਂ?
ਕੀ ਲਿਆ ਜਾ ਤੇਰੀ?
ਭਾਜੀ, ਮੇਰੀ ਗੱਲ ਸੁਣੋ, ਕਿੱਥੋਂ ਆਏ? ਇਹਦੇ ਨਾਲ ਇੱਕ ਮੁੰਡਾ ਸੀ ਛੋਟਾ।
ਚਾਰ ਪੰਜ।
ਨਹੀਂ, ਨਹੀਂ, ਸਾਹਿਬ ਨੇ ਫੜਿਆ।
ਇਹ ਪਹਿਲਾਂ ਕੋਟਕਪੂਰਾ ਚੋਰੀ ਕੀਤੀ ਚੋਰ ਆ।
ਇੱਥੇ ਚੋਰੀ ਕਰਨ ਆਏ ਤੁਸੀਂ?
ਨਹੀਂ, ਅਸੀਂ ਤਾਂ ਆਏ ਸੀ ਨਾਲ ਹੋ ਜਾ।
ਫੋਨ ਫੜੇ ਕਿੱਥੇ ਆ?
ਮੇਰਾ ਇੱਕੋ ਆਪਣਾ ਫੋਨ ਹੀ ਹੈ ਬਸ। ਹਾਂ।
ਨਹੀਂ, ਉਦੋਂ ਕੋ ਦੂਜਾ।
ਨਹੀਂ, ਮੇਰਾ ਫੋਨ ਹੀ ਫੜਿਆ।
ਮੇਰਾ ਆਪਣਾ ਫੋਨ ਆ, ਇਹ ਮੇਰਾ ਨਹੀਂ ਹੈ ਸਰ, ਮੇਰਾ ਫੋਨ ਮੇਰਾ ਫਿਰ
ਆ ਮੇਰਾ ਬਾਈ।
ਆ ਦਿਖਾਇਓ।
ਮੇਰਾ ਫੋਨ ਦੂਜਾ ਆਪਣਾ, ਦੂਜਾ ਤੁਹਾਡੇ ਕੋਲ ਆ ਮੇਰਾ ਫੋਨ।
ਭਾਈ ਕਹਿੰਦੇ iPhone ਗਾਇਬ ਹੋਇਆ।
ਬੀਤੇ ਦਿਨੀ ਮਸ਼ਹੂਰ ਸੂਫੀ ਗਾਇਕ ਹੰਸ ਰਾਜ ਹੰਸ ਨੂੰ ਵੱਡਾ ਸਦਮਾ ਲੱਗਿਆ, ਜਿਨ੍ਹਾਂ ਦੀ ਪਤਨੀ ਦਾ ਦੇਹਾਂਤ ਹੋ ਜਾਂਦਾ ਹੈ ਤੇ ਅੱਜ ਰੇਸ਼ਮ ਕੌਰ ਦਾ ਨਮ ਅੱਖਾਂ ਦੇ ਨਾਲ ਸ਼ਫੀਪੁਰ ਪਿੰਡ ਦੇ ਵਿੱਚ ਅੰਤਿਮ ਸੰਸਕਾਰ ਕੀਤਾ ਗਿਆ, ਜਿਸ ਦੌਰਾਨ ਭਾਰੀ ਗਿਣਤੀ ਵਿੱਚ ਦਿੱਗਜ ਨੇਤਾ, ਗਾਇਕ ਅਤੇ ਸਪੋਰਟਸ ਖਿਡਾਰੀ ਰੇਸ਼ਮ ਕੌਰ ਨੂੰ ਅੰਤਿਮ ਵਿਦਾਈ ਦੇਣ ਲਈ ਪਹੁੰਚੇ ਤਾਂ ਉੱਥੇ ਹੀ ਸ਼ਮਸ਼ਾਨ ਘਾਟ ਦੇ ਵਿੱਚ ਪੁਲਿਸ ਨੇ ਫੋਨ ਚੋਰੀ ਦੇ ਮਾਮਲੇ ਵਿੱਚ ਦੋ ਚੋਰਾਂ ਨੂੰ ਕਾਬੂ ਕੀਤਾ, ਜਿਸ ਦੇ ਬਾਅਦ ਪੁਲਿਸ ਦੋਨਾਂ ਨੂੰ ਕਾਬੂ ਕਰਕੇ ਥਾਣੇ ਲੈ ਗਈ। ਦੱਸਿਆ ਜਾ ਰਿਹਾ ਕਿ ਚੋਰਾਂ ਵੱਲੋਂ ਆਈਫੋਨ ਚੋਰੀ ਕੀਤਾ ਗਿਆ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਾਲਾਂਕਿ ਦੂਜੇ ਪਾਸੇ ਦੋਨਾਂ ਜਿਹੜੇ ਨੌਜਵਾਨਾਂ ਦੇ ਵੱਲੋਂ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਚੋਰੀ ਦੀ ਘਟਨਾ ਤੋਂ ਇਨਕਾਰ ਕਰ ਦਿੱਤਾ। ਹਾਲਾਂਕਿ ਪੁਲਿਸ ਨੇ ਦੋਨਾਂ ਦੇ ਫੋਨ ਵੀ ਜ਼ਬਤ ਕੀਤੇ ਤਾਂ ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਨੂੰ ਥਾਣੇ ਲਿਜਾ ਕੇ ਪੁੱਛਗਿੱਛ ਕੀਤੀ ਜਾਵੇਗੀ।
ਕਿੰਨੇ ਮੁੰਡਿਆਂ ਨੇ ਆਏ ਤੁਸੀਂ?
ਉਹ ਮੈਂ ਇਕੱਲਾ ਹੀ ਆ ਭਾਜੀ।
ਤੇ ਤੂੰ ਕਿਹੜਾ ਕਿੱਧਰ ਗਰੁੱਪ ਆ ਪੂਰਾ।
ਮੈਨੂੰ ਮੁੰਡਾ ਫੜਿਆ ਤੁਸੀਂ ਉਹਨੂੰ। ਮੇਰਾ ਫੋਨ ਕੱਢਿਆ ਉੱਥੇ। ਮੈਂ ਨਹੀਂ ਕੱਢਿਆ ਭਾਜੀ ਕੁਛ ਵੀ। ਮੇਰਾ ਚੈੱਕ ਕਰ ਲਓ, ਆਈਫੋਨ ਆ।
ਇਹਦੀ ਵੀਡੀਓ ਹੈਗੀ ਮੇਰੇ ਕੋਲੇ।
ਤੇਰਾ ਕੰਮ ਕੀ ਇੱਥੇ?
ਮੈਂ ਤਾਂ ਅੰਦਰ ਆਇਆ ਮੈਂ।
ਕਿਹਦਾ ਕੰਮ ਆ? ਤੇਰੀ ਕੀ ਲਿਆ ਜਾ ਇੱਥੇ?
ਕਿੱਥੋਂ ਆਏ ਹੋ ਤੁਸੀਂ?
ਕੀ ਲਿਆ ਜਾ ਤੇਰੀ?
ਭਾਜੀ, ਮੇਰੀ ਗੱਲ ਸੁਣੋ, ਕਿੱਥੋਂ ਆਏ? ਇਹਦੇ ਨਾਲ ਇੱਕ ਮੁੰਡਾ ਸੀ ਛੋਟਾ।
ਤੇ ਚਾਰ ਪੰਜ ਭਾਜੀ, ਇਹ ਪਹਿਲਾਂ ਕੋਟਕਪੂਰਾ ਚੋਰੀ ਕੀਤੀ ਚੋਰ ਆ ਕਰ।
ਨਹੀਂ, ਨਹੀਂ, ਸਾਹਿਬ ਨੇ ਫੜਿਆ। ਇੱਥੇ ਚੋਰੀ ਕਰਨ ਆਏ ਤੁਸੀਂ?
ਨਹੀਂ ਜੀ ਨਹੀਂ, ਅਸੀਂ ਤਾਂ ਆਏ ਸੀ, ਇਹਨਾਂ ਨੇ ਫੜਿਆ।
ਫੋਨ ਫੜੇ ਕਿੱਥੇ ਆ?
ਮੇਰਾ ਇੱਕੋ ਆਪਣਾ ਫੋਨ ਹੀ ਹੈ ਬਸ। ਹਾਂ,
ਨਹੀਂ, ਉਦੋਂ ਕੋ ਦੂਜਾ ਨਹੀਂ ਹੈਗਾ, ਮੇਰਾ ਫੋਨ ਹੀ ਫੜਿਆ ਉਹਨਾਂ ਨੇ।
ਮੇਰਾ ਆਪਣਾ ਫੋਨ ਆ, ਇਹ ਮੇਰਾ ਨਹੀਂ ਹੈ ਸਰ, ਮੇਰਾ ਫੋਨ ਮੇਰਾ ਫਿਰ
ਆ ਮੇਰਾ ਬਾਈ।
ਆਹ ਦਿਖਾਇਓ।
ਮੇਰਾ ਫੋਨ ਦੂਜਾ ਆਪਣਾ, ਦੂਜਾ ਤੁਹਾਡੇ ਕੋਲ ਆ ਮੇਰਾ ਫੋਨ ਆਪਣਾ।
ਭਾਈ ਕਹਿੰਦੇ iPhone ਗਾਇਬ ਹੋਇਆ।
ਬੀਤੇ ਦਿਨੀ ਮਸ਼ਹੂਰ ਸੂਫੀ ਗਾਇਕ ਹੰਸ ਰਾਜ ਹੰਸ ਨੂੰ ਵੱਡਾ ਸਦਮਾ ਲੱਗਿਆ, ਜਿਨ੍ਹਾਂ ਦੀ ਪਤਨੀ ਦਾ ਦੇਹਾਂਤ ਹੋ ਜਾਂਦਾ ਹੈ ਤੇ ਅੱਜ ਰੇਸ਼ਮ ਕੌਰ ਦਾ ਨਮ ਅੱਖਾਂ ਦੇ ਨਾਲ ਸ਼ਫੀਪੁਰ ਪਿੰਡ ਦੇ ਵਿੱਚ ਅੰਤਿਮ ਸੰਸਕਾਰ ਕੀਤਾ ਗਿਆ, ਜਿਸ ਦੌਰਾਨ ਭਾਰੀ ਗਿਣਤੀ ਵਿੱਚ ਦਿੱਗਜ ਨੇਤਾ, ਗਾਇਕ ਅਤੇ ਸਪੋਰਟਸ ਖਿਡਾਰੀ ਰੇਸ਼ਮ ਕੌਰ ਨੂੰ ਅੰਤਿਮ ਵਿਦਾਈ ਦੇਣ ਲਈ ਪਹੁੰਚੇ ਤਾਂ ਉੱਥੇ ਹੀ ਸ਼ਮਸ਼ਾਨ ਘਾਟ ਦੇ ਵਿੱਚ ਪੁਲਿਸ ਨੇ ਫੋਨ ਚੋਰੀ ਦੇ ਮਾਮਲੇ ਵਿੱਚ ਦੋ ਚੋਰਾਂ ਨੂੰ ਕਾਬੂ ਕੀਤਾ, ਜਿਸ ਦੇ ਬਾਅਦ ਪੁਲਿਸ ਦੋਨਾਂ ਨੂੰ ਕਾਬੂ ਕਰਕੇ ਥਾਣੇ ਲੈ ਗਈ। ਦੱਸਿਆ ਜਾ ਰਿਹਾ ਕਿ ਚੋਰਾਂ ਵੱਲੋਂ ਆਈਫੋਨ